ਵਾਹਿਗੁਰੂ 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 ਪੈਦਲ ਯਾਤਰਾ 28ਵੀਂ ਪੈਦਲ ਯਾਤਰਾ ਪਿੰਡ ਛੀਤੇ ਜਲਾ ਅੰਮ੍ਰਿਤਸਰ ਤੋਂ ਪੈਦਲ ਯਾਤਰਾ ਅਨੰਦਪੁਰ ਸਾਹਿਬ ਹੋਲੇ ਮਹੱਲੇ ਦੇ ਦਰਸ਼ਨ ਚਲਾਨ ਚੱਲੀ ਸੰਗਤ ਬਹੁਤ ਬਹੁਤ ਧੰਨਵਾਦ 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 ਵਾਹਿਗੁਰੂ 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 ਪੈਦਲ ਯਾਤਰਾ ਨਾਨਪੁਰ ਸਾਹਿਬ ਟਾਈਮੀ ਯਾਤਰਾ ਪੈਦਲ ਪੈਦਲ ਯਾਤਰਾ ਅਜ ਤਾਂ ਵੀ ਪਿੰਡ ਛੀਤੇ ਜਲਾ ਅੰਮ੍ਰਿਤਸਰ ਤੋਂ ਪੈਦਲ ਯਾਤਰਾ ਤੀਸਰੀ ਹੋਲੀ ਤੁਰੇ ਅੱਜ 6 ਕੀਤੋ ਵਾਹਿਗੁਰੂ ਸੰਗਤਾਂ ਜਲ ਪਾਣੀ ਛਕ ਰੀਆਂ ਚਾਹ ਪਕੌੜਿਆਂ ਦੇ ਲੰਗਰ ਛਕ ਰ ਹੈ ਵਾਹਿਗੁਰੂ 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 ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ